ਬਸ ਚੰਦ।
ਭਾਈ, ਪਾਸੇ ਆਓ ਬੜਾ। ਭਾਈ ਜੀ, ਅੱਜ ਮੰਤਰੀ ਜੀ ਆਏ ਸੀ, ਅੱਜ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਤੁਹਾਨੂੰ ਧੱਕੇ ਨਾਲ।
ਅਸੀਂ ਸਵਾਲ ਜਵਾਬ ਹੀ ਕਰਨੇ ਸੀ ਜਿਹੜੇ ਸਾਡੇ ਖਨੌਰੀ ਟਰੈਕਟਰ ਟਰਾਲੀਆਂ ਚੋਰੀ ਕਰੀਆਂ ਉਹਨਾਂ ਨੇ।
ਅੱਜ ਤੁਹਾਨੂੰ ਰਾਉਂਡ ਅਪ ਕੀਤਾ ਜਾ ਰਿਹਾ ਹੈ ਪੁਲਿਸ ਵੱਲੋਂ। ਹੋਰ ਜੀ, ਕੀ ਕਹਿਣਾ ਚਾਹੋਗੇ?
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਤੇ ਉਹ ਮਾਂ ਜਾਂਦਾ ਜਾਂਦਾ, ਬੁਲਾਓ ਉਹਨੂੰ, ਬੁਲਾਓ ਉਹਨੂੰ। ਨਹੀਂ ਦੱਸ ਕੇ
ਯਾਰ, ਇਹ ਕੰਮ ਹੈਗਾ
ਤੁਹਾਡੀ। ਸਾਡੇ ਵਰਗਿਆਂ ਦੇ ਪਰਚੇ ਵੀ ਦੇਈ ਜਾਂਦੇ ਆ ਜੋ ਕਿਸਾਨਾਂ ਤੇ। ਅਸੀਂ ਦੱਸੋ ਤੁਹਾਡੇ ਤੇ ਕੀ ਜ਼ੁਲਮ ਕਮਾਇਆ, ਸਾਨੂੰ ਵੀ ਦੱਸ ਦਿਓ। ਜਿਹਦਾ ਇਹਨੂੰ ਦੱਸਦੇ ਆ ਮੰਤਰੀ ਨੂੰ, ਅਸੀਂ ਤਾਂ ਮਿਲਣ ਆਏ ਆ, ਅਸੀਂ ਮਿਲਣ ਆਏ ਆ, ਇਹਦਾ ਰੌਲਾ
ਯਾਦ ਕਰਾਉਣੇ ਆਏ ਜੀ।
ਬਾਈ।
ਧਰਤੀ ਤੇ ਤੂਫਾਨ ਰਹੇਗਾ। ਵੇਖੋ, ਅਸੀਂ ਤਾਂ ਕੋਈ ਵਿਰੋਧ ਨਹੀਂ ਕਰਨ ਆਏ, ਅਸੀਂ ਉਹਨੂੰ ਪੁੱਛਣ ਆਏ ਆ, ਮੰਗ ਪੱਤਰ ਦੇਣ ਆਏ ਆ ਵੀ ਸਾਡੀਆਂ ਫਸਲਾਂ ਮਰ ਗਈਆਂ, ਸੜ ਗਈਆਂ, ਕਾਗੜੇ ਪੈ ਗਏ, ਉਹ ਕਿਸਾਨ ਕਿੱਧਰ ਜਾਵੇ ਤੁਹਾਡਾ, ਜਿਹੜਾ ਲੋਕਾਂ ਦਾ ਢਿੱਡ ਭਰਦਾ, ਇੰਨੇ ਇੰਨੇ ਕਣਕ ਅਨਾਜ ਪੈਦਾ ਕਰਦਾ। ਅਸੀਂ ਤਾਂ ਇਹਨੂੰ ਪੁੱਛਣ ਹੀ ਆਏ ਸੀ। ਪੰਜਾਬ ਪੁਲਿਸ ਸਾਨੂੰ ਗਾਂਹ ਨਹੀਂ ਜਾਣ ਦਿੰਦੀ, ਸਾਡਾ ਧੱਕਾ ਕਰ ਰਹੀ ਆ, ਡਾਂਗਾਂ ਮਾਰਦੀ ਆ। ਤੁਸੀਂ ਵੇਖਿਆ ਹੀ ਆ, ਅਸੀਂ ਗੱਡੀਆਂ ਥੱਲੇ ਵੀ ਪੈਂਦੇ ਆ, ਚੱਕ ਕੇ ਸਾਨੂੰ ਪਾਸੇ ਕਰ ਦਿੰਦੇ ਆ। ਅਸੀਂ ਜਾਈਏ ਕਿੱਥੇ?
ਕੀ ਸਵਾਲ ਸੀ ਜੇ ਜਿਹੜੇ ਕਰਨੇ ਸੀ?
ਸਵਾਲ ਤਾਂ ਇਹੀ ਪੁੱਛਣੇ ਸੀ, ਤੁਸੀਂ ਨਸ਼ਾ ਨੇ, ਨਸ਼ਾ ਤਾਂ ਤੁਹਾਨੂੰ ਪਤਾ ਹੀ ਆ ਵਿਕੀ ਜਾਂਦਾ ਸਾਰੇ ਪੰਜਾਬ 'ਚ। ਇੱਥੇ ਤਾਂ ਐਵੇਂ ਖੇਡ ਬਣਾ ਕੇ ਤੀਜੇ ਕੁ ਦਿਨ ਸਾਡੀਆਂ ਅੱਖਾਂ ਚੁੰਬਲਦੇ ਆ ਕੇ।
ਸਾਡੀਆਂ ਤੇ ਟਰਾਲੀ, ਸਾਡੀਆਂ ਟਰਾਲੀਆਂ ਲੈ ਗਏ, ਸਿਲੰਡਰ ਲੈ ਗਏ, ਕਿੰਨਾ ਕੋ ਸਾਡਾ ਚੋਰੀ ਕੀਤਾ ਇਹਨੇ ਇਹਨਾਂ ਨੇ।
ਇਹ ਸਵਾਲਾਂ ਤੋਂ ਭੱਜਦੇ ਕਿਉਂ ਹੈ ਮੰਤਰੀ? ਕਿਉਂਕਿ ਕਈ ਜਗ੍ਹਾ ਤੇ ਹੋਇਆ ਕਿ ਸਵਾਲ ਕਰਨ ਹੀ ਨਹੀਂ ਦਿੱਤੇ ਜਾ ਰਹੇ।
ਤੇ ਵੇਖੋ, ਕਿਹੜੇ ਵਿਰੋਧ ਕਰਨਾ ਸੀ, ਉਹ ਕਰਨਾ ਸੀ ਕਾਂਗਰਸ ਤੇ ਅਕਾਲੀ ਪਾਰਟੀ ਨੇ, ਤਾਂ ਸਾਡੇ ਕਿਸਾਨਾਂ ਤੋਂ ਕੋ ਕਰਾਈ ਜਾਂਦੇ ਆ ਇਹ? ਸਾਡੇ ਨਾਲ ਬਹਿ ਕੇ ਗੱਲਬਾਤ ਕਰਨ, ਸਾਡੇ ਨਾਲ ਬਹਿ ਕੇ ਗੱਲਬਾਤ ਕਰਨ ਸਾਡੇ ਨਾਲ।
ਸਰ ਜੀ, ਸਾਡੀ ਲੱਖਾਂ ਏਕੜ ਕਣਕ ਸੜ ਕੇ ਸੁਆਹ ਹੋ ਗਈ।
ਹਾਂ।
ਮੁੱਖ ਮੰਤਰੀ ਦਾ ਮੂੰਹ ਟੁੱਟ ਜੇ ਉਹਨੇ ਇੱਕ ਵੀ ਬਿਆਨ ਦਿੱਤਾ।
ਅੱਜ ਤੁਹਾਡੇ ਕਈ ਨੇਤਾ ਜਿਹੜੇ ਜਾਂ ਕਈ ਕਿਸਾਨ ਆ, ਉਹਨਾਂ ਨੂੰ ਜਬਰੀ ਚੱਕ ਕੇ ਪੁਲਿਸ ਲੈ ਕੇ ਗਈ ਹੈ।
ਅਸੀਂ ਆ ਬੜੀ ਸ਼ਾਂਤਮਈ ਨਾਲ ਉਹਨਾਂ ਤੋਂ ਸਵਾਲ ਪੁੱਛਣੇ ਸੀ। ਉਹਨਾਂ ਦਾ ਸਵਾਲ ਪੁੱਛ ਕੇ ਉਹਨਾਂ ਦਾ ਜਵਾਬ ਲੈਣਾ ਸੀ ਉਹਨਾਂ ਤੋਂ ਵੀ ਸਾਡੇ ਨਾਲ ਜੋ ਇਹਨਾਂ ਕਿਸਾਨਾਂ ਨਾਲ ਧੱਕਾ ਹੋਇਆ, ਸਾਡੇ ਕਿਸਾਨਾਂ ਦੀਆਂ ਜਿਹੜੀਆਂ ਕਣਕਾਂ ਸੜੀਆਂ, ਉਹਦਾ ਅਜੇ ਤੱਕ ਬਿਆਨ ਵੀ ਨਹੀਂ ਦਿੱਤਾ, ਮੂੰਹ ਵੀ ਨਹੀਂ ਖੋਲਿਆ। ਮਾੜਾ ਕੰਮ ਮੈਂ ਵੀ ਨਹੀਂ ਕਿਹਾ ਵੀ ਮਾੜਾ ਹੋ ਗਿਆ।
ਹੁਣ ਅੱਗੇ ਤੁਹਾਡਾ ਕੀ ਪ੍ਰੋਗਰਾਮ ਹੈ?
ਸਾਡਾ ਇਹ ਪ੍ਰੋਗਰਾਮ ਹੈ, ਜਿੱਦਾਂ ਤੱਕ ਸਾਡੀਆਂ ਮੰਗਾਂ ਹੱਕੀ ਨਹੀਂ ਮੰਗਦੇ, ਅਸੀਂ ਆਪਦਾ ਸੰਘਰਸ਼ ਕਰਾਂਗੇ।